ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Sarabjitvlogs ਵਿੱਚ। ਅਸੀਂ ਸਾਰੇ ਠੀਕ ਹੈ, I hope ਤੁਸੀਂ ਵੀ ਸਾਰੇ ਠੀਕ ਹੋਵੋਗੇ। ਤੇ ਦੋ ਤਿੰਨ ਦਿਨ ਮੇਰੇ ਕੋਲ ਵਲੌਗ ਨਹੀਂ ਬਣੇ, ਮੈਨੂੰ ਫੀਵਰ ਹੋਇਆ ਪਿਆ ਸੀਗਾ ਤਾਂ ਕਰਕੇ। ਤੇ ਅੱਜ ਮੈਂ ਕਿਹਾ ਚਲੋ ਭੈਣਾਂ ਦੇ ਨਾਲ ਸ਼ੇਅਰ ਕਰ ਦਈਏ। ਮੈਂ ਲੱਗੀ ਸੀ ਆਸਾਨ ਤਰੀਕੇ ਨਾਲ ਕਿੱਦਾਂ ਫਟਕਰੀ ਨੂੰ ਫੁੱਲ ਕਰਦੇ ਨੇ, ਤੇ ਉਹ ਤਰੀਕਾ ਦੱਸਣ ਲੱਗੀ ਹਾਂ ਕਿ ਫਟਕਰੀ ਮੈਂ ਕਾਫੀ ਚੀਜ਼ਾਂ ਤੁਹਾਨੂੰ ਪਤਾ ਯੂਜ਼ ਹੁੰਦੀ ਆ, ਫੇਸ ਪੈਕ ਵਗੈਰਾ, ਤੇ ਉਹ ਮੈਂ ਬਣਾਉਣਾ ਸੀ ਤੇ ਮੈਂ ਕਿਹਾ ਚਲੋ ਭੈਣਾਂ ਨਾਲ ਕਿਉਂ ਨਾ ਸ਼ੇਅਰ ਹੀ ਕਰਦਾ। ਤੇ ਉਹ ਮੈਂ ਤਵੇ ਨੂੰ ਗਰਮ ਰੱਖਿਆ ਹੈ ਤੇ ਮੈਂ ਨਾ ਇੱਕੋ ਵਾਰੀ ਪਾਊਡਰ ਬਣਾ ਕੇ ਰੱਖ ਲੈਂਦੀ ਹੁੰਦੀ ਹਾਂ। ਉਹਦੇ ਵਿੱਚ ਮੈਂ ਕਈ ਵਾਰੀ ਨਾ ਮੰਜਨ ਵਗੈਰਾ ਬਣਾਉਣਾ ਜਾਂ ਕੁਛ ਵੀ ਨਾ, ਫਟਕਰੀ ਦਾ ਬਹੁਤ ਫਾਇਦਾ ਹੈ। ਨਹਾਉਣ ਲੱਗਿਆ ਥੋੜ੍ਹੀ ਜਿਹੀ ਫਟਕਰੀ ਜਿਹੜੀ ਤੁਸੀਂ ਪਾਣੀ ਵਿੱਚ ਪਾ ਦਿਓ ਤੇ ਉਹਦੇ ਨਾਲ ਵੀ ਬਹੁਤ ਫਾਇਦੇ ਆ, ਇਨਫੈਕਸ਼ਨ ਵਗੈਰਾ ਤੁਹਾਡੇ ਸਾਰੇ ਖਤਮ ਹੋ ਜਾਂਦੇ ਆ। ਤੇ ਇਸ ਕਰਕੇ ਉਹ ਮੈਂ ਬਾਥਰੂਮ ਵਿੱਚ ਵੀ ਥੋੜ੍ਹੀ ਜਿਹੀ ਫਟਕਰੀ ਰੱਖ ਦਿੰਦੀ ਹਾਂ। ਤੇ ਮੈਂ ਕਿੱਦਾਂ ਫੁੱਲ ਕਰਦੀ ਹਾਂ ਤੇ ਤੁਹਾਨੂੰ ਮੈਂ ਦੱਸਦੀ ਹਾਂ। ਚਲੋ ਤਵਾ ਸਾਡਾ ਹੋ ਗਿਆ ਗਰਮ ਤੇ ਮੈਂ ਫਟਕਰੀ ਲੈ ਕੇ ਆਈ ਸੀਗੇ, ਮਤਲਬ 25 ਕੁ ਰੁਪਏ ਦੀ ਸ਼ਾਇਦ ਇੰਨੀ ਕੁ ਮੈਨੂੰ ਮਿਲੀ ਹੈ ਫਟਕਰੀ। ਇਹ ਡਲੀਆਂ ਵਾਲੀ ਫਟਕਰੀ ਜਦੋਂ ਵੀ ਫੁੱਲ ਕਰਨੀ ਆ, ਜਿਹੜੀ ਫਟਕਰੀ ਆ ਉਹ ਤੁਸੀਂ ਡਲੀਆਂ ਵਾਲੀ ਲੈਣੀ ਆ, ਇੱਦਾਂ ਦੀ ਜਿਹੜੀ ਹੁੰਦੀ ਮਿਲ ਜਾਂਦੀ ਆ। ਤੇ ਕਈ ਪਿੰਕ ਕਲਰ ਦੀ ਵੀ ਹੁੰਦੀ ਆ, ਇਹ ਥੋੜ੍ਹੀ ਪਿੰਕ ਪਿੰਕ 'ਚ ਵੀ ਹੈਗੀ ਆ, ਕੁਛ ਵਾਈਟ 'ਚ ਵੀ ਹੈਗੀ ਆ। ਤੇ ਜਾਂ ਤੁਸੀਂ ਜਿਹੜੀ ਫੇਸ 'ਤੇ ਮਲਦੇ ਹੋ ਉਹ ਕਿਸੇ ਵੀ ਬ੍ਰੈਂਡ ਦੀ ਲੈ ਲਓ ਫਟਕਰੀ, ਤੇ ਉਹ ਇੱਦਾਂ ਇਸ ਵੀ ਆਉਂਦੀ ਆ ਕਿ ਜਿਵੇਂ ਚਾਕੀ ਨਹੀਂ ਹੁੰਦੀ ਸਾਬਣ ਦੀ, ਇੱਦਾਂ ਮਿਲ ਜਾਂਦੀ ਆ, ਛੋਟੀ ਵੀ ਵੱਡੀ ਵੀ ਮਿਲ ਜਾਂਦੀ। ਉਹ ਫੇਸ 'ਤੇ ਉਹ ਲਗਾਉਣ ਨਾਲ ਕਿ ਡਲੀ ਜਿਹੜੀ ਹੁੰਦੀ ਥੋੜ੍ਹੀ ਉਖੜੀ ਜਿਹੀ ਲੱਗਣ ਲੱਗ ਜਾਂਦੀ ਫੇਸ 'ਤੇ, ਤੇ ਉਹ ਬੜੇ ਆਰਾਮ ਨਾਲ ਤੁਸੀਂ ਮਲ ਸਕਦੇ ਹੋ, ਤੁਸੀਂ ਉਹ ਲੈ ਸਕਦੇ ਹੋ। ਤੇ ਹੁਣ ਅਸੀਂ ਕਰਦੇ ਹਾਂ ਇਹਨੂੰ ਫੁੱਲ, ਚਲੋ ਦੱਸਦੇ ਹਾਂ ਤੁਹਾਨੂੰ।
ਹਾਂਜੀ ਫਰੈਂਡਸ, ਇੱਥੇ ਤਵਾ ਮੈਂ ਗਰਮ ਕਰਨ ਨੂੰ ਰੱਖ ਦਿੱਤਾ ਸੀ ਤੇ ਇਹ ਹੁਣ ਮੈਂ ਜਿਹੜੀ ਫਟਕਰੀ ਲਿਆਂਦੀ ਹੋਈ ਆ ਇਹਨੂੰ ਮੈਂ ਫੁੱਲ ਕਿੱਦਾਂ ਕਰਨਾ ਉੱਦਾਂ ਦੱਸਾਂਗੀ। ਤੇ ਅੱਜ ਥੋੜ੍ਹੀ ਜਿਹੀ ਵੀਡੀਓ ਨਾ ਲੰਬੀ ਹੋ ਜਾਣੀ ਆ, ਕਿਉਂਕਿ ਫਟਕਰੀ ਨੂੰ ਪਹਿਲਾਂ ਮੈਂ ਤੁਹਾਨੂੰ ਫੁੱਲ ਕਰਨਾ ਦੱਸਾਂਗੀ, ਫਿਰ ਇਸ ਤੋਂ ਬਾਅਦ ਮੈਂ ਕਿੱਦਾਂ ਯੂਜ਼ ਕਰਨੀ ਉਹ ਵੀ ਦੱਸਾਂਗੀ ਜ਼ਰੂਰ, ਤੇ ਐਂਡ ਤੱਕ ਬਣੇ ਰਹੋ। ਤੇ ਇਹ ਫਟਕਰੀ ਜਿੰਨੀ ਵੀ ਲਿਆਂਦੀ ਸੀ ਇਹਨੂੰ ਮੈਂ ਸਾਰੀ ਫਟਕਰੀ ਨੂੰ ਤਵੇ ਦੇ ਉੱਤੇ, ਪਹਿਲਾਂ ਤਵਾ ਇਹਨੂੰ ਗਰਮ ਕੀਤਾ ਸੀ, ਫਿਰ ਮੈਂ ਸਾਰੀ ਫਟਕਰੀ ਨੂੰ ਉੱਪਰ ਰੱਖਤਾ ਤੇ ਇਹ ਇੱਦਾਂ ਜਿਵੇਂ ਪੂੜੇ ਵਾਂਗੂ ਬਣ ਜਾਂਦਾ, ਇੱਦਾਂ ਸਾਰਾ ਪਾਣੀ ਜਿਹਾ ਨਿਕਲੇਗਾ ਫਟਕਰੀ ਚੋਂ। ਤੇ ਇਹ ਘਬਰਾਉਣਾ ਨਹੀਂ ਕਿ ਇਹ ਫਟਕਰੀ ਨੂੰ ਕੀ ਹੋ ਗਿਆ। ਤੇ ਜਿਹੜੀਆਂ ਭੈਣਾਂ ਸ਼ੁਰੂ ਜਿਨ੍ਹਾਂ ਨੇ ਨਹੀਂ ਵਰਤੀ ਉਹ ਇੱਦਾਂ ਫੁੱਲ ਕਰਨਾ ਦੱਸ ਰਹੀ ਹਾਂ ਮੈਂ ਕਿ ਇਹਨੇ ਇੱਦਾਂ ਪਾਣੀ ਵਾਂਗੂ ਸਾਰੀ ਜਿਹੜੀ ਫਟਕਰੀ ਆ ਇੱਦਾਂ ਹੋ ਜਾਏਗੀ ਤੇ ਥੱਲੇ ਥੱਲੇ ਜਿਵੇਂ ਜਿਵੇਂ ਸੁੱਕਦੀ ਜਾਏਗੀ ਥੱਲਿਓਂ ਤੇ ਨਾਲ ਨਾਲ ਪਾਊਡਰ ਬਣੀ ਜਾਏਗਾ ਤੇ ਇੱਦਾਂ ਵਿੱਚ ਵਿੱਚ ਹਿਲਾਉਂਦੇ ਰਹਿਣਾ ਕਰਦ ਦੇ ਨਾਲ। ਤੇ ਮੈਂ ਇਹਨੂੰ ਸਾਰੀ ਫਟਕਰੀ ਨੂੰ ਇੱਦਾਂ ਕਰੀ ਗਈ ਕਿ ਇਹ ਬਹੁਤ ਜ਼ਿਆਦਾ ਫਟਕਰੀ ਜਿਹੜੀ ਜ਼ਿਆਦਾ ਬਣ ਜਾਏਗੀ, ਹਜੇ ਤਾਂ ਘੱਟ ਲੱਗ ਰਹੀ ਹੈ ਨਾ, ਇਹ ਬਹੁਤ ਤਵਾ ਪੂਰਾ ਭਰ ਜਾਏਗਾ। ਤੇ ਇਹ ਜਿਹੜੀ ਫਟਕਰੀ ਆ ਫਿਰ ਮੈਂ ਇਹਨੂੰ ਪੀਸ ਕੇ ਅੱਛੀ ਤਰ੍ਹਾਂ ਥੋੜ੍ਹੀ ਜਿੰਨੀ ਮੈਂ ਇਹਨੂੰ ਇੱਕ ਡਿੱਬੀ 'ਚ ਪਾ ਕੇ ਬਾਥਰੂਮ 'ਚ ਰੱਖਾਂਗੀ ਕਿ ਜਦੋਂ ਵੀ ਅਸੀਂ ਨਹਾਉਂਦੇ ਹਾਂ ਤੇ ਅਸੀਂ ਉਦੋਂ ਵੀ ਯੂਜ਼ ਕਰ ਸਕਦੇ ਹਾਂ। ਇਨਫੈਕਸ਼ਨ ਤੋਂ ਬਹੁਤ ਬਚਾਉਂਦੀ ਆ। ਤੇ ਜਦੋਂ ਇੱਦਾਂ ਅਸੀਂ ਪਲਟਦੇ ਥੋੜ੍ਹੀ ਨਾ ਇਹ ਚਿਕਨੀ ਜਿਹੀ ਹੋ ਜਾਂਦੀ ਜਿੱਦਾਂ ਨਾ, ਤੇ ਇਹ ਹੌਲੀ ਹੌਲੀ ਵੈਸੇ ਇਹਨੇ ਮੁਲਾਇਮ ਆਪਣੇ ਪਾਊਡਰ ਫੋਮ 'ਚ ਆ ਜਾਣਾ ਤੇ ਥੋੜ੍ਹਾ ਜਿਹਾ ਨਾ ਟਾਈਮ ਜ਼ਰੂਰ ਲੱਗਦਾ। ਪਹਿਲਾਂ ਸੇਕ ਨੂੰ ਤੇਜ਼ ਕੀਤਾ ਸੀ ਮੈਂ ਤੇ ਹੁਣ ਮੈਂ ਇਹਨੂੰ ਜ਼ਿਆਦਾ ਇਹ ਕਾਲੀ ਨਾ ਹੋ ਜੇ ਹੈ ਨਾ, ਜਲ ਨਾ ਜਾਵੇ ਫਟਕਰੀ, ਤੇ ਇਹਨੂੰ ਮੈਂ ਹੌਲੀ ਸਲੋ ਹੀ ਫਲੇਮ ਤੇ ਮੈਂ ਰੱਖਾਂਗੀ ਤੇ ਹੌਲੀ ਹੌਲੀ ਜਿਹੜੀ ਇਹ ਇੱਦਾਂ ਬਣਦੀ ਜਾਏਗੀ। ਤੇ ਇਹ ਮੈਂ ਇਹਨੂੰ ਕਮ ਸੇ ਕਮ ਇੱਥੇ ਘੰਟਾ ਮੈਨੂੰ ਪੂਰਾ ਲੱਗ ਹੀ ਗਿਆ ਸੀ, ਕਿਉਂਕਿ ਮੈਂ ਤੇਜ਼ ਅੱਗ ਤੇ ਬਿਲਕੁਲ ਨਹੀਂ ਇਹਨੂੰ ਕੀਤਾ। ਤੇ ਮੈਂ ਦੇਖੋ ਉੱਪਰੋਂ ਮੈਂ ਤੁਹਾਨੂੰ ਦਿਖਾਇਆ ਕਿ ਪਾਊਡਰ ਜਿਹੜਾ ਬਣ ਜਾਣਾ ਤੇ ਥੱਲੇ ਇੱਦਾਂ ਦਾ ਜਿਵੇਂ ਜਿਵੇਂ ਸੁੱਕੀ ਜਾਏਗਾ, ਪਾਊਡਰ ਬਣੀ ਜਾਏਗਾ। ਤੇ ਉਹਨੂੰ ਕੱਪੜ ਛਾਣ ਕਰ ਲਓ ਤੇ ਮੈਂ ਤੇ ਪੌਣੀ ਰੱਖੀ ਹੋਈ ਆ, ਉਹਦੇ ਵਿੱਚੋਂ ਮੈਂ ਥੱਲਿਓਂ ਕੱਢ ਕੇ ਅਲੱਗ ਤੋਂ ਮੈਂ ਪਾਈ ਜਾਵਾਂਗੀ। ਤੇ ਉਹਨੂੰ ਨਾਲ ਨਾਲ ਪਤਾ ਚੱਲੀ ਜਾਂਦਾ ਕਿ ਇਹ ਜਿਹੜਾ ਇਹ ਫੁੱਲ ਵਾਂਗੂ ਫੁੱਲ ਰਹੀ ਹੈ, ਕਿਉਂਕਿ ਫੁੱਲ ਜਾਂਦੀ ਹੈ ਫਟਕਰੀ। ਆਹ ਦੇਖੋ ਹੁਣ ਫੁੱਲ ਗਈ ਹੈ। ਮੈਂ ਥੱਲਿਓਂ ਜਿਹੜਾ ਪਾਊਡਰ ਹੈ ਸਾਰਾ ਇੱਦਾਂ ਕੱਢ ਲੈਣਾ ਤੇ ਇਹਨੂੰ ਹੱਥ ਦੇ ਨਾਲ ਮੈਂ ਕੁੱਟਾਂਗੀ ਨਹੀਂ ਇਹਨੂੰ। ਕਈ ਭੈਣਾਂ ਫਟਕਰੀ ਨੂੰ ਕੁੱਟਦੀਆਂ, ਕਿਉਂਕਿ ਜਦ ਤੱਕ ਫਟਕਰੀ ਜਦੋਂ ਚੰਗੀ ਤਰ੍ਹਾਂ ਸਾਰੀ ਅੰਦਰੋਂ ਇਹਦਾ ਪਾਣੀ ਸੁੱਕਦਾ ਨਹੀਂ, ਤਦ ਤੱਕ ਇਹ ਫਟਕਰੀ ਨਹੀਂ, ਕਈ ਭੈਣਾਂ ਮਤਲਬ ਇਹ ਗਿੱਜੀ ਗਿੱਜੀ ਜਿਹੀ ਹੋ ਜਾਂਦੀ, ਗਿੱਲੀ ਗਿੱਲੀ, ਕਿ ਇਹਨੂੰ ਕੁੱਟ ਲੈਂਦੀਆਂ ਨਾ, ਤਾਂ ਫਿਰ ਕੱਚੀ ਫਟਕਰੀ ਰਹਿ ਜਾਂਦੀ ਆ। ਤੇ ਇਹਨੂੰ ਕੱਚੀ ਫਟਕਰੀ ਨਹੀਂ ਰਹਿਣ ਦੇਣਾ, ਕਿਉਂਕਿ ਪੂਰੀ ਤਰ੍ਹਾਂ ਫੁੱਲ ਕਰਨਾ। ਦੇਖੋ ਪਾਊਡਰ ਆਪੇ ਮਹੀਨ ਬਣ ਗਿਆ, ਕਿਉਂਕਿ ਮੈਨੂੰ ਕੁੱਟਣਾ ਵੀ ਨਹੀਂ ਪਿਆ, ਇਹ ਆਪਣੇ ਆਪ ਹੀ ਪਾਊਡਰ ਬਣੇਗਾ। ਤੇ ਇੱਦਾਂ ਜਿੱਦਾਂ ਮੋਟੀਆਂ ਡਲੀਆਂ ਫਿਰ ਮੈਂ ਉੱਪਰ ਤਵੇ 'ਚ ਇੱਦਾਂ ਪਾ ਦਾਂਗੀ। ਇੱਦਾਂ ਕਰ ਕਰਕੇ ਮੈਂ ਸਾਰੀ ਹੀ ਜਿੰਨੀ ਫਟਕਰੀ ਸੀ ਸਾਰੀ ਮੈਂ ਉਹਨੂੰ ਫੁੱਲ ਕਰ ਲਿਆ ਸੀਗਾ। ਤੇ ਇੱਦਾਂ ਹੀ ਸੁਹਾਗਾ ਜਿਹੜਾ ਹੁੰਦਾ, ਸੁਹਾਗੇ ਨੂੰ ਵੀ ਇੱਦਾਂ ਹੀ ਫੁੱਲ ਕਰਦੇ ਆ, ਉਹ ਵੀ ਫਟਕਰੀ ਵਾਂਗੂ ਹੀ ਹੁੰਦਾ ਤੇ ਉਹਨੂੰ ਵੀ ਇੱਦਾਂ ਫੁੱਲ ਕਰਕੇ ਰੱਖ ਲਓ ਘਰ ਵਿੱਚ। ਸੁਹਾਗਾ ਵੀ ਬਹੁਤ ਵਧੀਆ ਹੈ ਕਿ ਖਾਂਸੀ ਜ਼ੁਕਾਮ ਵਗੈਰਾ, ਪੁਰਾਣੀ ਤੋਂ ਪੁਰਾਣੀ ਖਾਂਸੀ ਜਿਨ੍ਹਾਂ ਨੂੰ ਹੁੰਦੀ ਹੈ, ਉਹ ਵੀ ਇਹ ਲੈਣ ਤੇ ਠੀਕ ਹੋ ਜਾਂਦੀ ਹੈ। ਤੇ ਇਹ ਘਰ 'ਚ ਹੋਮ ਰੈਮਡੀਆਂ ਜਿਹੜੀਆਂ ਛੋਟੀਆਂ ਛੋਟੀਆਂ ਕਰ ਲੈਣੀਆਂ ਚਾਹੀਦੀਆਂ, ਕਿਉਂ ਕਿ ਡਾਕਟਰਾਂ ਤੋਂ ਭੱਜਣ ਤੋਂ ਪਹਿਲਾਂ ਬੰਦਾ ਆਪਣਾ ਘਰ ਥੋੜ੍ਹਾ ਜਿਹਾ ਜ਼ਰੂਰ ਇੱਦਾਂ ਜੁਗਾੜ ਜਿਹਾ ਕਰ ਲੈਣਾ ਚਾਹੀਦਾ। ਤੇ ਆਹ ਦੇਖੋ ਕਿੰਨੀ ਸੋਹਣੀ ਸਾਰੀ ਫੁੱਲ ਗਈ ਹੈ। ਤੇ ਇਹ ਹੁਣ ਮੈਂ ਸਾਰੀ ਇੱਦਾਂ ਹੀ ਕੱਪੜ ਛਾਣ, ਜਿਵੇਂ ਪਹਿਲਾਂ ਛਾਨਣੀ ਚੋਂ ਛਾਨਾਂਗੀ, ਫਿਰ ਉਸ ਤੋਂ ਬਾਅਦ 'ਚ ਮੈਨੂੰ
ਫਰੈਂਡਸ, ਮੈਂ ਹੁਣੇ ਜਿਹੜੀ ਸੀਗੀ ਫਟਕਰੀ ਉਹਨੂੰ ਫੁੱਲ ਕੀਤਾ, ਹੈ ਨਾ। ਫੁੱਲ ਕਰਕੇ ਕਿੱਦਾਂ ਫੁੱਲ ਕੀਤਾ ਤੁਹਾਨੂੰ ਸਾਰਾ ਮੈਂ ਦੱਸਾਂਗੀ, ਹੈ ਨਾ, ਦੱਸਿਆ ਹੋਇਆ। ਤੇ ਇਹ ਮੈਂ ਸ਼ੀਸ਼ੀ 'ਚ ਭਰ ਕੇ ਰੱਖ ਲਈ ਆ। ਤੇ ਕਈਆਂ ਭੈਣਾਂ ਦੇ ਸਵਾਲ ਆ ਰਹੇ ਸੀ ਕਿ ਸੁਹਾਗੇ ਨੂੰ ਫਟਕਰੀ ਬੋਲਦੇ ਆ ਭੈਣ, ਤੇ ਸੁਹਾਗਾ ਜਿਹੜਾ ਅਲੱਗ ਹੁੰਦਾ ਹੈ, ਫਟਕਰੀ ਅਲੱਗ ਹੁੰਦੀ ਆ। ਇਹ ਮੈਂ ਸੁਹਾਗਾ ਜਿਹੜਾ ਵੈਸੇ ਪੀਸ ਕੇ ਰੱਖਿਆ, ਸਾਲ ਹੋ ਗਿਆ। ਇਹ ਸੁਹਾਗਾ ਵੀ ਫਟਕਰੀ ਵਾਂਗੂ ਹੀ ਫੁੱਲ ਕਰਕੇ ਤਵੇ ਤੇ ਪੀਸਿਆ ਜਾਂਦਾ। ਜਿੱਦਾਂ ਇਹ ਫਟਕਰੀ ਪੀਸਦੀ, ਉੱਦਾਂ ਹੀ ਸੁਹਾਗਾ ਪੀਸਦਾ। ਤੇ ਸੁਹਾਗੇ ਦੇ ਬਹੁਤ ਬੈਨੀਫਿਟ ਹੈ ਕਿ ਤੁਸੀਂ ਆਪਣੇ ਬੱਚੇ ਬਿਮਾਰ ਹੋ ਜਾਂਦੇ, ਖਾਂਸੀ ਵਗੈਰਾ, ਗਲਾ ਖਰਾਬ ਹੁੰਦਾ, ਜਦੋਂ ਵੀ ਬਹੁਤ ਜ਼ਿਆਦਾ ਖਾਂਸੀ ਆਉਂਦੀ ਵੱਡਿਆਂ ਨੂੰ, ਛੋਟਿਆਂ ਨੂੰ, ਕਿਸੇ ਨੂੰ ਵੀ, ਤੇ ਸ਼ਹਿਦ ਲਓ ਇੱਕ ਚਮਚ ਤੇ ਚੁਟਕੀ ਇੱਦਾਂ ਬੱਚਿਆਂ ਨੂੰ ਚੁਟਕੀ ਲੈਣੀ ਇੱਦਾਂ ਕਰਕੇ ਪਾ ਕੇ ਉਹ 'ਚ ਮਿਕਸ ਕਰਕੇ ਦੇ ਦਿਓ। ਦੋ ਤਿੰਨ ਵਾਰੀ ਦਓਗੇ, ਤੁਹਾਡੇ ਬੱਚਿਆਂ ਦੀ ਜਿਹੜੀ ਠੰਡ ਲੱਗੀ, ਛਾਤੀ ਛਾਂ ਛਾਂ ਕਰਦੀ, ਇੱਕਦਮ ਠੀਕ ਹੋ ਜਾਏਗੀ। ਤੇ ਇਹ ਸੁਹਾਗਾ ਹਮੇਸ਼ਾ ਹੀ ਮੈਂ ਆਪਣੇ ਘਰ 'ਚ ਰੱਖਦੀ ਹਾਂ। ਸੁਹਾਗਾ ਅਲੱਗ ਹੈ ਤੇ ਫਟਕਰੀ ਅਲੱਗ ਹੈ। ਇਹ ਤੁਹਾਡਾ ਸਵਾਲ ਦਾ ਜਵਾਬ ਤੁਹਾਨੂੰ ਮਿਲ ਗਿਆ ਹੋਣਾ। ਤੇ ਅੱਜ ਮੈਂ ਫਟਕਰੀ ਜਿਹੜੀ ਘਰ ਜਿਹੜੀ ਫੁੱਲ ਕਰਕੇ ਇੱਕ ਸ਼ੀਸ਼ੀ 'ਚ ਪਾ ਕੇ ਕੱਪੜ ਛਾਣ ਕਰਕੇ ਰੱਖੀ ਆ ਤੇ ਇਹਦਾ ਸਹੀ ਤਰੀਕਾ ਦੱਸਿਆ ਤੁਹਾਨੂੰ ਕਿ ਕਿੱਦਾਂ ਇਹਨੂੰ ਤੁਸੀਂ ਫੁੱਲ ਕਰ ਸਕਦੇ ਹੋ। ਤੇ ਹੁਣ ਇਸ ਤੋਂ ਬਾਅਦ ਮੈਂ ਤੁਹਾਨੂੰ ਦੱਸਦੀ ਹਾਂ ਕਿ ਅਸੀਂ ਫਟਕਰੀ ਨੂੰ ਅੱਜ ਕਿੱਦਾਂ ਯੂਜ਼ ਕਰਨਾ। ਤੇ ਅੱਜ ਮੈਂ ਫਟਕਰੀ ਨੂੰ ਇੱਕ ਚਮਚ ਲੈ ਲਾਂਗੀ ਮੈਂ ਫਟਕਰੀ ਦਾ, ਇੰਨਾ ਕੁ, ਇੰਨੀ ਫਟਕਰੀ ਲੈ ਲਾਂਗੀ, ਚਮਚ ਛੋਟਾ ਹੀ ਹੈ।
ਤੇ ਵੇਸਣ ਦਾ ਆਟਾ ਲੈ ਲਾਂਗੀ ਯਾਨੀ ਕਿ ਵੇਸਣ ਜਿਹਨੂੰ ਕਹਿੰਦੇ, ਮੈਂ ਇਹ ਦਾਲ ਘਰ ਹੀ ਧੁੱਪ 'ਚ ਸੁਕਾ ਕੇ ਤੇ ਗ੍ਰਾਈਂਡ ਕਰਕੇ ਤੇ ਘਰੇ ਹੀ ਵੇਸਣ ਬਣਾਇਆ। ਤੇ ਇਹ ਵੇਸਣ ਦਾ ਇੰਨਾ ਚਮਚ ਲੈ ਲਾਂਗੇ ਹਾਫ, ਜਿੰਨੀ ਫਟਕਰੀ ਲਈ ਓਨਾ ਹੀ ਅਸੀਂ ਇਹ ਚਮਚ ਲੈ ਲਾਂਗੇ। ਉਸ ਤੋਂ ਬਾਅਦ ਅਸੀਂ ਮਲੱਠੀ ਲੈ ਲਾਂਗੇ। ਮਲੱਠੀ ਬਹੁਤ ਵਧੀਆ, ਮਲੱਠੀ ਦਾ ਸੀਰਮ ਮੈਂ ਬਣਾ ਕੇ ਰੱਖਿਆ ਹੋਇਆ, ਸ਼ਹਿਦ ਦੇ ਵਿੱਚ ਪਾ ਕੇ ਤੇ ਬਦਾਮ ਰੋਗਨ ਪਾਇਆ ਤੇ ਮਲੱਠੀ ਦੀ ਸਟਿੱਕ ਵਿੱਚ ਕੱਚ ਦੇ ਵਿੱਚ 2-3 ਦਿਨ ਲਈ ਰੱਖੀ ਹੋਈ ਹੈ, ਤੇ ਉਹ ਵੀ ਮੈਂ ਤੁਹਾਨੂੰ ਦੱਸਾਂਗੀ ਕਿ ਉਹਦਾ ਸੀਰਮ ਬਣਾ ਲਓ, ਬਹੁਤ ਫਾਇਦੇਮੰਦ ਹੈ। ਤੇ ਜਿਨ੍ਹਾਂ ਭੈਣਾਂ ਦੇ ਇੰਨੀ ਮਲੱਠੀ ਪਾਣੀ ਹੈ, ਚੌਥਾ ਹਿੱਸਾ ਮਲੱਠੀ ਦਾ ਮੈਂ ਪਾਇਆ। ਤੇ ਤੁਸੀਂ ਮਲੱਠੀ ਪਾ ਲਓ ਜਾਂ ਫਿਰ ਚੌਲਾਂ ਦਾ ਆਟਾ ਵੀ ਪਾ ਸਕਦੇ ਹੋ ਨਾ। ਤੇ ਮੈਂ ਅੱਜ ਚੌਲਾਂ ਦਾ ਆਟਾ ਜਿਹੜਾ ਉਹ ਸਕਿਪ ਕਰਾਂਗੀ। ਇਹਦੇ ਵਿੱਚ ਜਿਹੜਾ ਮੈਂ ਮਸਰ ਦੀ ਜਿਹੜੀ ਉਹਦਾ ਜਿਹੜਾ ਪਾਊਡਰ ਬਣਾ ਕੇ ਰੱਖਿਆ ਹੋਇਆ ਮਸਰਾਂ ਦੀ ਦਾਲ ਦਾ, ਉਹ ਪਾਵਾਂਗੀ। ਇਹ ਚੌਵਾਂ ਚੀਜ਼ਾਂ ਨੂੰ ਮੈਂ ਮਿਕਸ ਕਰਾਂਗੀ। ਇਹਨਾਂ ਚੌਵਾਂ ਚੀਜ਼ਾਂ ਦਾ ਇੰਨੇ ਵਧੀਆ ਫਾਇਦੇ ਕਿ ਜਿਨ੍ਹਾਂ ਭੈਣਾਂ ਦੇ ਝੁਰੜੀਆਂ ਜਿਹੜੀਆਂ ਮਤਲਬ ਇਹ ਯੂਜ਼ ਕਰ ਰਹੀਆਂ ਨੇ, ਹੌਲੀ ਹੌਲੀ ਘਟ ਗਈਆਂ ਨੇ, ਤੇ ਉਹ ਭੈਣ ਕਹਿੰਦੀਆਂ ਕਈਆਂ ਦੇ ਕਿ ਮਤਲਬ ਅੱਗੇ ਨਾਲੋਂ ਹਫਤੇ ਵਿੱਚ ਥੋੜਾ ਫਰਕ ਪਿਆ ਫਟਕਰੀ ਦੇ ਨਾਲ, ਤੇ ਇਹ ਜਿਹੜਾ ਤੁਸੀਂ ਫੇਸ ਪੈਕ ਦੱਸੇ ਸੀ ਉਹਨਾਂ ਨਾਲ ਫਰਕ ਪਿਆ। ਤੇ ਤੁਹਾਡਾ ਇੰਨਾ ਮਤਲਬ ਇਹ ਵੀ ਨਹੀਂ ਰਹਿਣ ਦਿਓ, ਇਹ ਵੀ ਨਹੀਂ ਰਹੂਗਾ ਜਿਹੜਾ ਕਾਲਾਪਨ ਹੈ ਤੇ ਝੁਰੜੀਆਂ ਵਗੈਰਾ ਪੈ ਜਾਂਦੀਆਂ, ਟੈਨਿੰਗ ਹੋ ਜਾਂਦੀ ਹੈ, ਇਹ ਬਿਲਕੁਲ ਤੁਹਾਡੀ ਨਹੀਂ ਰਹੇਗੀ। ਤੇ ਇਹਦੇ ਵਿੱਚ ਅਸੀਂ ਪਾਵਾਂਗੇ ਹੁਣ ਥੋੜੀ ਜਿਹੀ ਗਲੈਸਰੀਨ, ਥੋੜੀ ਜਿਹੀ, ਜ਼ਿਆਦਾ ਨਹੀਂ, ਚਮਚ ਭਰ ਕੇ ਨਹੀਂ ਪਾਣੀ ਤੁਸੀਂ, ਥੋੜੀ ਜਿਹੀ। ਵੈਸੇ ਮੇਰੇ ਕੋਲ ਡ੍ਰੌਪਸ ਵਾਲੀ ਨਹੀਂ ਸੀ, ਇਹ ਸ਼ੀਸ਼ੀ 'ਚ ਹੈ ਵੱਡੀ 'ਚ, ਤੇ ਥੋੜੀ ਜਿਹੀ ਪਾ ਲਾਂਗੇ, ਇੰਨੀ ਕੁ, ਜ਼ਿਆਦਾ ਨਹੀਂ ਪਾਣੀ, ਥੋੜੀ ਜਿਹੀ ਪਾ ਕੇ ਮਿਕਸ ਕਰ ਲਾਂਗੇ ਇੱਦਾਂ। ਇਹ ਮਤਲਬ 5-6 ਬੂੰਦਾਂ ਅਸੀਂ ਇਹਨੂੰ ਮਿਕਸ ਕਰ ਲਾਂਗੇ। ਉਸ ਤੋਂ ਬਾਅਦ ਅਸੀਂ ਜੇ ਤੁਸੀਂ ਗੁਲਾਬ ਜਾਮੁਨ ਪਾਉਣਾ ਉਹ ਵੀ ਪਾ ਸਕਦੇ ਹੋ ਤੇ ਐਲੋਵੇਰਾ ਪਾਉਣਾ ਉਹ ਵੀ ਪਾ ਸਕਦੇ ਹੋ। ਇਸ ਤੋਂ ਬਾਅਦ ਤੁਸੀਂ ਐਲੋਵੇਰਾ ਪਾ ਸਕਦੇ ਹੋ। ਇਹ ਮੇਰੇ ਕੋਲ ਨਾ ਵਰਦਾਨ ਦੀ ਉਹ ਮੈਂ ਮੰਗਵਾਈ ਸੀਗੀ ਤੇ ਇਹ ਵਾਈਟ ਕਲਰ 'ਚ ਹੈਗੀ ਆ ਐਲੋਵੇਰਾ। ਘਰ ਵੀ ਮੇਰੇ ਕੋਲ ਲੱਗੀ ਸੀ, ਪਰ ਮੇਰੇ ਕੋਲ ਇਹ ਵੀ ਪਈ, ਮੈਂ ਇਹਦੇ 'ਚੋਂ ਥੋੜੀ ਜਿਹੀ ਪਾ ਦਾਂਗੀ। ਥੋੜੀ ਜਿਹੀ ਐਲੋਵੇਰਾ ਵਿੱਚ ਪਾ ਦਾਂਗੇ। ਇਹ ਮੈਂ ਵੈਸੇ ਮੰਗਾ ਕੇ ਰੱਖੀ ਹੋਈ ਸੀ ਘਰ, ਸਵੇਰੇ ਮੈਂ ਚਮਚ ਇੱਕ ਲੈ ਲੈਂਦੀ, ਤਾਂ ਕਰਕੇ ਇਹ ਮੈਂ ਯੂਜ਼ ਕਰ ਲਾਂਗੀ। ਹੁਣ ਇਸ ਤੋਂ ਬਾਅਦ ਮੈਂ ਕੱਚਾ ਦੁੱਧ ਲਿਆ ਹੋਇਆ ਹੈ, ਜਿਹੜਾ ਗਰਮ ਕਰਕੇ ਮੈਂ ਫਰਿੱਜ 'ਚ ਰੱਖਿਆ ਹੋਇਆ ਸੀ, ਉਹ ਮੈਂ ਪਾਵਾਂਗੀ ਥੋੜਾ ਜਿਹਾ। ਤੇ ਅਸੀਂ ਸਾਰੇ ਦਾ ਇਹਦਾ ਇਦਾਂ ਬਣਾ ਲਾਂਗੇ। ਔਰ ਇਹਦਾ ਇੰਨਾ ਵਧੀਆ ਰਿਜ਼ਲਟ ਆਉਂਦਾ ਨਾ, ਫਟਕਰੀ ਦਾ ਵੀ ਬਹੁਤ ਵਧੀਆ ਰਿਜ਼ਲਟ ਹੈ, ਫਿਰ ਮਸਰਾਂ ਦੀ ਦਾਲ ਦਾ, ਮਲੱਠੀ ਦਾ, ਇੰਨੀ ਵਧੀਆ ਫੇਸ਼ੀਅਲ ਤੇ ਆਹ ਦੇਖੋ ਜੀ, ਇਦਾਂ ਬਣਾ ਲਾਂਗੇ ਅਸੀਂ। ਸਕਰਬ ਵੀ ਬਣਾ ਸਕਦੇ ਅਸੀਂ, ਜੋ ਬਹੁਤ ਵਧੀਆ ਹੈ। ਤੇ ਇਹਦੇ ਨਾਲ ਫੇਸ ਤੇ ਲਗਾਉਣਾ, ਥੋੜਾ ਜਿਹਾ ਦੁੱਧ ਹੋਰ ਮੈਂ ਪਾ ਦਾਂਗੀ ਕਿ ਥੋੜਾ ਸੰਘਣਾ ਜਿਹਾ ਲੱਗਾ, ਪੇਸਟ ਥੋੜਾ ਮੈਂ ਪਤਲਾ ਰੱਖਾਂਗੀ। ਤੇ ਇਹ ਹਫਤੇ 'ਚ ਦੋ ਵਾਰੀ ਤੁਸੀਂ ਕਰੋ, ਦੋ ਤਿੰਨ ਵਾਰੀ ਕਰ ਲਓ ਤੇ ਤੁਹਾਡਾ ਚਿਹਰਾ ਇੰਨਾ ਵਧੀਆ ਸਾਫ਼ ਹੋ ਜਾਏਗਾ, ਬਹੁਤ ਜ਼ਿਆਦਾ। ਕਿਉਂਕਿ ਮੈਂ ਜਦੋਂ ਦਾ ਯੂਜ਼ ਕਰਨ ਲੱਗੀ, ਮੇਰੇ ਕਾਫੀ ਜ਼ਿਆਦਾ, ਕਿਉਂਕਿ ਹੁਣ ਮੈਂ 40 ਪਲੱਸ ਤੋਂ ਉੱਪਰ ਹੈ, ਮੇਰੇ ਕਾਫੀ ਮੈਨੂੰ ਪ੍ਰੋਬਲਮ ਸੀ ਕੁਝ ਹੈਲਥ ਬਾਰੇ ਵੀ, ਤੇ ਕਾਫੀ ਸੀਗੀਆਂ ਪ੍ਰੋਬਲਮ। ਪਰ ਸਭ ਤੋਂ ਵੱਡੀ ਗੱਲ ਹੈ ਕਿ ਡਾਈਟ ਅੱਛੀ ਲਓ। ਅਗਰ ਡਾਈਟ ਅੱਛੀ ਲਓਗੇ ਸਭ, ਅਗਰ ਚਿਹਰਾ ਵਧੀਆ ਰੱਖਣਾ ਚਾਹੁੰਦੇ ਹੋ ਤਾਂ ਡਾਈਟ ਦੀ ਜ਼ਰੂਰਤ ਹੈ। ਡਾਈਟ ਅੱਛੀ ਲਓ, ਫਰੂਟ ਖਾਓ, ਆਪਣੀ ਸਿਹਤ ਦਾ ਧਿਆਨ ਰੱਖੋ, ਸੈਰ ਕਰੋ, ਐਕਸਰਸਾਈਜ਼ ਕਰੋ, ਉਹਦੇ ਨਾਲ ਫਿਰ ਤੁਸੀਂ ਇਦਾਂ ਦੀਆਂ ਘਰੇਲੂ ਚੀਜ਼ਾਂ ਕਰੋ ਤੇ ਬਹੁਤ ਵਧੀਆ ਤੁਹਾਨੂੰ ਬੈਨੀਫਿਟਸ ਮਿਲਣਗੇ। ਆ ਦੇਖੋ ਜੀ, ਹੋ ਗਿਆ। ਇਹਨੂੰ ਹੁਣ ਅਸੀਂ ਹੱਥ ਨਾਲ ਹੀ ਕਰ ਲਾਂਗੇ। ਜੇ ਬਰੱਸ਼ ਨਾਲ ਲਗਾਉਣਾ, ਬਰੱਸ਼ ਨਾਲ ਲਗਾ ਲਓ, ਬਰੱਸ਼ ਵੀ ਹੈ ਮੇਰੇ ਕੋਲ। ਬਰੱਸ਼ ਨਾਲ ਲਗਾਉਣਾ, ਬਰੱਸ਼ ਨਾਲ ਲਗਾ ਲਓ ਇਹ ਕਰਕੇ, ਜੇ ਹੱਥ ਨਾਲ ਲਗਾਉਣਾ, ਲੱਤ ਨਾਲ। ਤੇ ਥੋੜਾ ਮੈਂ ਇਹਨੂੰ ਥੋੜਾ ਮੋਟਾ ਹੀ ਲਗਾਵਾਂਗੀ। ਬਹੁਤ ਵਧੀਆ, ਇਹਦੇ ਨਾਲ ਇੰਨੇ ਵਧੀਆ ਰਿਜ਼ਲਟ ਹੈ ਨਾ। ਇਹ ਜਿਹੜੀਆਂ ਭੈਣਾਂ ਵਰਤ ਰਹੀਆਂ ਨਾ, ਜਿਨ੍ਹਾਂ ਨੂੰ ਮੈਂ ਦੱਸਿਆ ਹੋਇਆ, ਤੇ ਉਹ ਮੈਨੂੰ ਕਹਿੰਦੇ ਹੁੰਦੇ ਬਹੁਤ ਵਧੀਆ ਰਿਜ਼ਲਟ ਮਿਲ ਰਹੇ ਨੇ। ਤੇ 2-3 ਦਿਨ ਤੋਂ ਮੇਰੇ ਕੋਲ ਵੀਡੀਓ ਨਹੀਂ ਸੀ ਪਾਈ ਗਈ। ਤੇ ਜਦੋਂ ਵੀ ਤੁਸੀਂ ਲਗਾਉਣਾ, ਰਾਤ ਨੂੰ ਲਗਾਓ ਤੇ ਬੋਲੋ ਨਾ, ਹਨਾ, ਕਿ ਮੈਨੂੰ ਹੁਣ ਤੁਹਾਨੂੰ ਦੱਸਣਾ ਪੈ ਰਿਹਾ ਤਾਂ ਕਰਕੇ। ਤੇ ਇਦਾਂ ਲਗਾ ਕੇ ਤੇ ਇਹਦਾ 15 ਮਿੰਟ ਰੱਖੋ ਇਹਨੂੰ ਚਿਹਰੇ ਦੇ ਉੱਤੇ, 15 ਮਿੰਟ ਰੱਖੋ, ਚਿਹਰਾ ਤੁਹਾਡਾ ਇੰਨਾ ਸੋਹਣਾ ਖਿਲਿਆ ਖਿਲਿਆ ਹੋ ਜਾਏਗਾ ਨਾ, ਬਹੁਤ ਵਧੀਆ। ਤੇ ਜਿਹੜਾ ਸੀਰਮ ਬਾਅਦ ਚ ਮੈਂ ਬਣਾਵਾਂਗੀ, ਉਹ ਲਗਾਵਾਂਗੀ। ਹਜੇ ਤੇ ਮੈਂ ਮਮਾ ਅਰਥ ਦਾ ਹੀ ਵਰਤ ਰਹੀ ਹਾਂ ਤੇ ਮੈਂ ਉਹ ਸੀਰਮ ਜਿਹੜਾ ਬਣਾਇਆ ਹੋਇਆ ਮਲੱਠੀ ਦਾ, ਤੇ ਉਹਨੂੰ ਯੂਜ਼ ਕਰਕੇ ਮੈਂ ਦੱਸਾਂਗੀ। ਜੇ ਮੈਨੂੰ ਫਾਇਦਾ ਮਿਲਿਆ ਤੇ ਫਿਰ ਮੈਂ ਤੁਹਾਨੂੰ ਦੱਸਾਂਗੀ ਕਿ ਫਾਇਦਾ ਹੈ ਤੇ ਕਿੱਦਾਂ ਬਣਾਉਣਾ ਹੈ। ਜੇ ਤੁਹਾਨੂੰ ਕਮੈਂਟ ਕਰਕੇ ਦੱਸ ਦਿਓ ਤੇ ਮੈਂ ਤੁਹਾਨੂੰ ਦੱਸ ਦਾਂਗੀ। ਇਦਾਂ ਹੀ ਕਰਕੇ ਮੈਂ ਮੋਟਾ ਮੋਟਾ ਥੋੜਾ ਲਗਾ ਲੈਂਦੀ ਕਿ ਮੈਂ ਜ਼ਿਆਦਾ ਨਹੀਂ ਰੱਖਣਾ ਕਿ ਬਾਅਦ ਵਿੱਚ ਫਰਿੱਜ 'ਚ ਪਏ ਰਹਿੰਦੇ ਆ। ਤੇ ਮੈਂ ਕਰੀਮ ਵੀ ਵਰਤ ਰਹੀ ਹਾਂ ਇਹ ਵਾਲੀ, ਪਰ ਆਇਲੀ ਸਕਿਨ ਦਾ ਥੋੜਾ ਜਿਹਾ ਦੇਖ ਲਿਓ ਕਿ ਜੇ ਤੇ ਆਇਲੀ ਸਕਿਨ ਤੁਹਾਡੀ ਹੈ, ਫਿਰ ਜਿਹੜਾ ਕੋਕੋਨਟ ਆਇਲ ਆ ਉਹਨੂੰ ਘੱਟ ਪਾਇਓ। ਉਹ ਜਿਹੜੀ ਮੈਂ ਕਰੀਮ ਬਣਾਈ ਹੈ ਨਾ ਪਹਿਲਾਂ, ਉਹਦੇ 'ਚ ਉਹ ਥੋੜਾ ਘੱਟ ਕਰ ਲਿਓ। ਤੇ ਇਹਦੇ ਵਿੱਚ ਤੁਸੀਂ ਬਦਾਮ ਰੋਗਨ ਵੀ ਪਾ ਸਕਦੇ ਹੋ, ਕੋਕੋਨਟ ਆਇਲ ਵੀ ਪਾ ਸਕਦੇ ਹੋ, ਕੁਝ ਵੀ ਹੈ ਨਾ, ਇਹ ਤੁਸੀਂ ਯੂਜ਼ ਕਰ ਸਕਦੇ ਹੋ। ਮੈਂ ਫਿਲਹਾਲ ਇਹਦੇ ਵਿੱਚ ਅੱਜ ਗਲੀਸਰੀਨ ਤੇ ਐਲੋਵੇਰਾ ਜੈਲ ਪਾਈ ਹੈ। ਤੇ ਸਾਰੀਆਂ ਹੋਮ ਰੈਮਡੀਆਂ ਇਦਾਂ ਹੀ ਕਰਨੀਆਂ ਚਾਹੀਦੀਆਂ। ਤੇ ਹੁਣ ਇਹਨੂੰ ਮੈਂ 15 ਮਿੰਟ ਰੱਖਾਂਗੀ, ਪਰ ਥੋੜਾ ਜਿਹਾ ਸੁੱਕ ਜਾਏਗਾ, ਫਿਰ ਉਸ ਤੋਂ ਬਾਅਦ ਮੈਂ ਇਹਨੂੰ ਕਰਾਂਗੀ, ਥੋੜਾ ਥੋੜੀ ਫੇਸ਼ੀਅਲ ਕਰਾਂਗੀ। ਤੇ ਕੋਸ਼ਿਸ਼ ਕਰਿਆ ਕਰੋ ਕਿ ਮਤਲਬ ਪਹਿਲਾਂ ਹੀ ਕਰ ਲਿਆ ਹੈ ਨਾ, ਜਦੋਂ ਬਾਥ ਲੈਣ ਵਾਸਤੇ ਜਾਣਾ ਅਸੀਂ, ਉਸ ਤੋਂ ਪਹਿਲਾਂ ਲੈ ਲਿਆ ਕਰੋ। ਤੇ ਹੁਣ ਥੋੜਾ ਸੁੱਕ ਜਾਣ, ਫਿਰ ਮਿਲਦੇ ਆ। ਜਿਹੜਾ ਇਹ ਬਚਿਆ ਹੋਇਆ, ਇਹਨੂੰ ਮੈਂ ਥੋੜਾ ਹੈਂਡ ਤੇ ਵੀ ਲਗਾਤਾ ਕਿ ਇਹਨਾਂ ਨੂੰ ਵੀ ਮਲ ਲਾਂਗੀ, ਜਿਹੜੀਆਂ ਗੱਠਾਂ ਹੁੰਦੀਆਂ ਨਾ, ਇਹਦਾ ਵੀ ਕਾਲਾਪਨ ਜਿਹੜਾ ਹੋ ਜਾਂਦਾ, ਉਹ ਵੀ ਠੀਕ ਹੋ ਜਾਣਗੇ। ਤੇ ਮੈਂ ਕਿਹਾ ਚਲੋ ਸਾਰਾ ਯੂਜ਼ ਕਰ ਲੈਂਦੇ। ਤੇ ਪੂਰਾ 15 ਮਿੰਟ ਰੱਖਣਾ ਤੁਸੀਂ। ਭੈਣਾਂ ਕਈ ਵਾਰੀ ਦੱਸਦੀਆਂ ਕਿ ਫਟਕਰੀ ਕਿੱਦਾਂ ਵਰਤਣੀ ਆ, ਕਿਹੜੇ ਬ੍ਰਾਂਡ ਦੀ ਲਈਏ। ਫਟਕਰੀ ਤੁਸੀਂ ਆਮ ਤੁਸੀਂ ਪੰਸਾਰੀ ਦੀ ਦੁਕਾਨ ਤੇ ਜਾਓਗੇ, ਹੈ ਨਾ, ਗਰੋਸਰੀ ਵਾਲੀ ਦੁਕਾਨ ਤੇ ਜਾਓਗੇ, ਉੱਥੇ ਤੁਹਾਨੂੰ ਫਟਕਰੀ ਮਿਲ ਜਾਏਗੀ। ਤੇ ਇੱਕ ਦੇਖੋ ਛੋਟੀ ਚੌਰਸ 'ਚ ਵੀ ਮਿਲਦੀ ਹੈ। ਇਹ ਵਾਲੀ ਜਿਹੜੀ ਮੈਂ ਫਟਕਰੀ ਲਿਆਈ ਸੀ, ਇਹ ਡਲੀਆਂ ਵਾਲੀ ਸੀਗੀ, ਮੈਂ ਡਲੀਆਂ ਵਾਲੀ ਬੋਲ ਕੇ ਲਿਆਈ ਸੀ ਤੇ ਮੈਂ ਹੁਣ ਅੱਜ ਫੁੱਲ ਕਰਕੇ ਇਹਨੂੰ ਰੱਖ ਲਿਆ। ਤੇ ਤੁਸੀਂ ਬਾਥਰੂਮ 'ਚ ਰੱਖ ਲਓ, ਪਾਣੀ 'ਚ ਥੋੜਾ ਮਿਕਸ ਕਰਕੇ ਨਹਾਓ ਤੇ ਇਨਫੈਕਸ਼ਨਸ ਵਗੈਰਾ, ਹੁਣ ਸਾਵਣ ਦਾ ਮਹੀਨਾ ਹੈ, ਹਨਾ, ਤੇ ਬਹੁਤ ਸਕਿਨ ਦੀਆਂ ਪ੍ਰੋਬਲਮਾਂ ਜਿਹੜੀਆਂ ਇਹੀ ਮਹੀਨੇ ਜਿਹੜੀਆਂ ਜਦੋਂ ਮੌਸਮ ਚੇਂਜ ਹੁੰਦਾ ਉੱਠਦੀਆਂ ਬਹੁਤ ਜ਼ਿਆਦਾ। ਇਦਾਂ ਮਲੋ ਇਹਨੂੰ ਹੌਲੀ ਹੌਲੀ, ਇਦਾਂ ਇਦਾਂ ਹੈਂਡ ਨੂੰ ਮਲੋ ਜ਼ਿਆਦਾ। ਬਹੁਤ ਵਧੀਆ ਹੋਮ ਰੈਮਡੀ ਕਰੋ ਘਰ ਤੇ ਬੜੇ ਬੈਨੀਫਿਟਸ ਮਿਲਦੇ ਨੇ। ਤੇ ਇਹ ਹੁਣ ਜੀ 15 ਮਿੰਟ ਪੂਰੇ ਹੋ ਗਿਆ ਤੇ ਇਹਨੂੰ ਹੁਣ ਮੈਂ ਇਹਨੂੰ ਪੋਲਾ ਪੋਲਾ ਇਦਾਂ ਇਦਾਂ ਕਰਕੇ ਇਹ ਤੁਹਾਨੂੰ ਦੱਸ ਰਹੀ ਹਾਂ, ਇਹਦੇ ਨਾਲ ਮੈਨੂੰ ਵੀ ਫਾਇਦਾ ਹੋ ਰਹੀ ਆ ਕਿ ਮੈਂ ਵੀ ਲਗਾ ਰਹੀ ਹਾਂ ਤੇ ਮੈਨੂੰ ਵੀ ਫਾਇਦਾ ਹੋ ਰਿਹਾ। ਨਹੀਂ ਤਾਂ ਮੈਂ ਵੀ ਬਿਲਕੁਲ ਕੇਅਰ ਨਹੀਂ ਕਰਦੀ ਆਪਣੇ ਚਿਹਰੇ ਦਾ, ਕਦੀ ਦੇਖਿਆ ਤੱਕ ਨਹੀਂ। ਫਟਕਰੀ ਦੇ ਬਹੁਤ ਫਾਇਦੇ ਨੇ, ਬਹੁਤ ਜ਼ਿਆਦਾ ਫਾਇਦੇ ਨੇ। ਰਿਜ਼ਲਟ ਆਂਦਾ। ਫਰੈਂਡਸ, ਮੈਂ ਪਾਣੀ, ਸਿੰਪਲ ਪਾਣੀ ਦੇ ਨਾਲ ਫੇਸ ਨੂੰ ਵਾਸ਼ ਕੀਤਾ ਹੈ ਤੇ ਹੁਣ ਦੇਖੋ ਸਕਿਨ ਮੇਰੀ ਕਿੰਨੀ ਸਾਫ਼ ਹੋ ਗਈ ਹੈ। ਹੌਲੀ ਹੌਲੀ ਕਾਫੀ ਮੇਰੇ ਇੱਥੇ ਕਾਲੇ ਕਾਲਾਪਨ ਸੀਗਾ, ਠੀਕ ਹੋ ਰਿਹਾ ਹੈ ਹੌਲੀ ਹੌਲੀ। ਤੇ ਸਾਰੀਆਂ ਭੈਣਾਂ ਜ਼ਰੂਰ ਆਪਣੇ ਘਰ ਆਪਣਾ ਚਿਹਰੇ ਦਾ ਖਿਆਲ ਕਰਿਆ ਕਰੋ ਤੇ ਇਦਾਂ ਘਰ 'ਚ ਹੀ ਹੋਮ ਰੈਮਡੀਆਂ ਬਣਾ ਕੇ ਯੂਜ਼ ਕਰ ਸਕਦੇ ਹੋ ਤੁਸੀਂ। ਬਹੁਤ ਫਾਇਦੇਮੰਦ ਹੈ, ਲਾਹੇਵੰਦ ਹੈ ਤੇ ਲਾਹਾ ਲੈਣਾ ਚਾਹੀਦਾ ਘਰ 'ਚ, ਕਿਉਂਕਿ ਆਪਣੀ ਰਸੋਈ 'ਚ ਇਹ ਚੀਜ਼ਾਂ ਪਈਆਂ ਹੁੰਦੀਆਂ। ਤੇ ਅੱਜ ਜਿਹੜੀ ਭੈਣ ਨੇ ਸਵਾਲ ਕੀਤਾ ਸੀ ਕਿ ਸੁਹਾਗਾ, ਫਟਕਰੀ ਨੂੰ ਸੁਹਾਗਾ ਕਹਿੰਦੇ ਨੇ, ਉਹਨੂੰ ਜਵਾਬ ਮਿਲ ਗਿਆ ਹੋਣਾ, ਕਿਉਂਕਿ ਜਿਹੜਾ ਸੁਹਾਗਾ ਭੈਣ ਉਹ ਅਲੱਗ ਹੁੰਦਾ ਤੇ ਜਿਹੜੀ ਫਟਕਰੀ ਉਹ ਅਲੱਗ ਹੈ। ਤੇ ਹੁਣ ਦੇਖੋ ਸਕਿਨ ਮੇਰੀ ਇੱਕਦਮ ਸਾਫ਼ ਹੋ ਗਈ, ਮੁਲਾਇਮ ਹੋ ਗਈ। ਹੱਥ ਵੀ ਦੇਖੋ, ਮੈਂ ਹੱਥਾਂ ਤੇ ਵੀ ਕੀਤਾ ਸੀਗਾ, ਹੱਥ ਵੀ ਮੇਰੇ ਸਾਰੇ ਸਾਫ਼ ਹੋ ਗਏ ਨੇ। ਤੇ ਹੁਣ ਇਸ ਤੋਂ ਬਾਅਦ ਮੈਂ ਥੋੜਾ ਜਿਹਾ ਨਾ, ਬਾਅਦ ਵਿੱਚ ਤੁਸੀਂ ਸੀਰਮ ਵਰਤ ਸਕਦੇ ਹੋ, ਫਿਲਹਾਲ ਮੈਂ ਸੀਰਮ ਨਹੀਂ ਲਗਾਵਾਂਗੀ ਕਿ ਮੇਰੀ ਆਇਲੀ ਸਕਿਨ ਹੈਗੀ ਆ ਤੇ ਮੈਂ ਗੁਲਾਬ ਜਲ ਦੇ ਨਾਲ ਹੀ ਇਦਾਂ ਸਾਫ਼ ਥੋੜਾ ਕਰ ਲਾਂਗੀ।
ਲਗਾ ਲਾਂਗੇ ਇਹਦੇ ਨਾਲ। ਗੁਲਾਬ ਜਲ ਬਹੁਤ ਵਧੀਆ ਚੀਜ਼ ਹੈ। ਗੁਲਾਬ ਜਲ ਮੈਂ ਤੇ ਕਦੀ ਕੋਈ ਨਾ ਵਰਤੀ ਨਹੀਂ ਕਰੀਮ ਵਗੈਰਾ ਨਾ, ਕਦੀ ਨਹੀਂ ਕੋਈ ਇਹੀ ਵੈਸੇ ਬਣਾ ਕੇ ਗੁਲਾਬ ਜਲ ਨਾਲ ਮਾੜਾ ਜਿਹਾ ਲਗਾ ਲਿਆ, ਠੀਕ ਹੈ ਬਸ। ਇਹ ਵੀ ਹੁਣ ਕਰਨ ਲੱਗੀ, ਪਹਿਲਾਂ ਮੈਂ ਬਿਲਕੁਲ ਨਹੀਂ ਸੀ ਧਿਆਨ ਦਿੰਦੀ ਆਪਣਾ। ਤੇ ਲਓ ਜੀ, ਚਿਹਰਾ ਹੋ ਗਿਆ ਸਾਫ਼। ਅਗਰ ਤੁਸੀਂ ਵੀ ਆਪਣਾ ਚਿਹਰਾ ਸਾਫ਼ ਰੱਖਣਾ ਚਾਹੁੰਦੇ ਹੋ ਤੇ ਇਹ ਚੀਜ਼ਾਂ ਵਰਤੋ ਜਿਹੜੀਆਂ ਮੈਂ ਦੱਸੀਆਂ ਹੋਈਆਂ। ਤੇ ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਮੇਰੀ ਵੀਡੀਓ ਵਧੀਆ ਲੱਗੀ ਹੋਵੇਗੀ। ਜੇ ਅਗਰ ਥੋੜੀ ਜਿਹੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਓਕੇ, ਬਾਏ ਬਾਏ, ਸਤਿ ਸ਼੍ਰੀ ਅਕਾਲ।